ਸੋ ਇੱਕ ਵੱਡਾ ਬਿਆਨ ਦਿੱਤਾ ਗਿਆ ਸੱਤਾ ਧਿਰ ਦੇ ਮੰਤਰੀ ਤੋਤਾ ਸਿੰਘ ਵੱਲੋਂ, ਜਿਨ੍ਹਾਂ ਨੇ ਕਿਹਾ ਹੈ ਕਿ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਕਬੱਡੀ ਦੇ ਖਿਡਾਰੀਆਂ ਦਾ ਹੁੰਦਾ ਹੈ, ਤਾਂ ਜੋ ਸਮਾਜ ਨੂੰ ਚਲਾਉਣ ਵਾਲੇ ਨੇ ਪਤਾ ਲੱਗ ਸਕੇ ਕਿ ਉਹ ਸਾਫ਼ ਸੁਥਰੇ ਨੇ ਜਾਂ ਫਿਰ ਨਹੀਂ। ਜ਼ਿਆਦਾ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਯਾਦਵਿੰਦਰ। ਯਾਦਵਿੰਦਰ, ਕੀ ਮਾਇਨੇ ਕੱਢੇ ਜਾਣ ਇਸ ਬਿਆਨ ਦੇ?
ਦੇਖੋ, ਮਾਇਨੇ ਇਹੀ ਕੱਢੇ ਜਾ ਸਕਦੇ ਨੇ ਕਿ ਜਿਸ ਤਰ੍ਹਾਂ ਦੇ ਅੰਦਰ ਲੋਕ ਸਭਾ ਚੋਣਾਂ ਦੇ ਅੰਦਰ ਇਹ ਇਸ਼ੂ ਬਣਿਆ, ਜਿਸ ਤੋਂ ਬਾਅਦ ਤਮਾਮ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹ ਫਰੰਟ ਫੁੱਟ ਤੇ ਆ ਕੇ ਕਹਿਣ ਲੱਗੇ ਕਿ ਵਾਕਈ ਨਸ਼ਾ ਇੱਕ ਮਸਲਾ ਸੀ, ਨਸ਼ੇ ਦੇ ਕਾਰਨ ਸਾਡੀ ਹਾਰ ਹੋਈ ਆ। ਤਾਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਵਿਦਇਨ ਪਾਰਟੀ ਗੱਲਾਂ ਬਾਤਾਂ ਹੋ ਰਹੀਆਂ ਨੇ, ਵਿਦਇਨ ਪਾਰਟੀ ਸੁਜੈਸ਼ਨਸ ਆ ਰਹੀਆਂ ਨੇ ਇਸ ਤਰ੍ਹਾਂ ਦੀਆਂ ਹੋਣ। ਤਾਂ ਤੋਤਾ ਸਿੰਘ ਵਰਗੇ ਜਿਹੜੇ ਬਹੁਤ ਹੀ ਟਕਸਾਲੀ ਲੀਡਰ ਨੇ, ਜਾਂ ਅਗਰ ਤੁਸੀਂ ਦੇਖੋ ਅਕਾਲੀ ਦਲ ਦੀ ਰਾਜਨੀਤੀ ਸਭ ਤੋਂ ਪੁਰਾਣੇ ਲੀਡਰ ਜਿਹੜੇ ਹੁਣ ਬਚੇ ਨੇ ਉਹਨਾਂ 'ਚ ਇੱਕ ਤੋਤਾ ਸਿੰਘ ਨੇ, ਤਾਂ ਉਹਨਾਂ ਦਾ ਇਸ ਤਰ੍ਹਾਂ ਦਾ ਬਿਆਨ, ਕਿਉਂਕਿ ਉਹ ਲਗਾਤਾਰ ਜਿਹੜੀ ਸਾਡੇ ਟਿਕਟੈਕ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਖੁਦ ਨਸ਼ਾ ਕਰ ਰਹੇ ਹੁੰਦੇ ਨੇ ਉਹੀ ਆ ਕੇ ਕਹਿੰਦੇ ਨੇ ਕਿ ਨਸ਼ੇ, ਉਹੀ ਆ ਕੇ ਰਿਬਨ ਕੱਟਦੇ ਨੇ ਨਸ਼ਾ ਮੁਕਤੀ ਮੁਹਿੰਮ ਦਾ, ਤਾਂ ਉਹਨਾਂ ਨੂੰ ਘੱਟੋ ਘੱਟ ਕੋਈ ਅਧਿਕਾਰ ਨਹੀਂਗਾ ਕਿ ਉਹ ਇਸ ਤਰ੍ਹਾਂ ਦੀ ਗੱਲ ਕਰਨ। ਇਸ ਲਈ ਉਹਨਾਂ ਦੇ ਉੱਤੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ।
ਯਾਦਵਿੰਦਰ, ਕੀ ਲੱਗਦਾ ਹੈ ਸੱਤਾ ਧਿਰ ਦੇ ਸਾਰੇ ਮੰਤਰੀ ਇਸ ਬਿਆਨ ਦਾ ਸਵਾਗਤ ਕਰਨਗੇ?
ਦੇਖੋ, ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਾਂ, ਇਸ ਮਸਲੇ ਦੇ ਉੱਤੇ ਜਿਹੜਾ ਸਟੈਪ ਲਏ ਜਾ ਸਕਦੇ ਨੇ ਔਰ ਜੋ ਅਕਾਲੀ ਦਲ ਨੇ ਸਟੇਟਮੈਂਟ ਦਿੱਤੀ ਹੈ ਬਿਲਕੁਲ ਉਹਦੇ ਨਾਲ ਸਹਿਮਤੀ ਇੱਕ ਤਰ੍ਹਾਂ ਦੀ ਕਾਂਗਰਸ ਜਾਪ ਰਹੀ ਹੈ। ਪਰ ਉਹ ਕਾਂਗਰਸ ਦਾ ਇਹ ਕਹਿਣਾ ਕਿ ਜੋ ਅਕਾਲੀ ਦਲ ਦੇ ਖੁਦ ਅੰਦਰ ਨਸ਼ਿਆਂ ਦੇ ਅੰਦਰ ਸ਼ਾਮਲ ਲੋਕ ਨੇ, ਹੋਰ ਨੇ, ਉਹਨਾਂ ਦੇ ਉੱਤੇ ਪਹਿਲੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ, ਫੇਰ ਹੀ ਇਸ ਤਰ੍ਹਾਂ ਦੇ ਮੈਸੇਜ ਆ ਸਕਦੇ ਨੇ।